ਬੇਨਤੀ ਹੈ, ਜਿਹੜੇ ਲੜਕੇ ਲੜਕੀਆਂ ਨੇ ਦਸਵੀਂ ਪਾਸ ਕੀਤੀ ਹੋਈ ਹੈ, ਘਰਾਂ ਵਿੱਚ ਵਿਹਲੇ ਹਨ, ਕਿਸੇ ਹੋਰ ਪਾਸੇ ਦਾਖਲਾ ਨਹੀਂ ਮਿਲਿਆ, ਉਹ ਗੌਰਮੈਂਟ ਆਈ ਟੀ ਆਈ ਨਵਾਂ ਸ਼ਹਿਰ ਵਿਖੇ ਪਹੁੰਚ ਕੇ ਹੋਟਲ ਮੈਨੇਜਮੈਂਟ ਦੇ ਵਿੱਚ ਦਾਖਲਾ ਲੈ ਸਕਦੇ ਹਨ। ਬਹੁਤ ਸਾਰੀਆਂ ਸੀਟਾਂ ਖਾਲੀ ਪਈਆਂ ਹਨ। ਆਪਣਾ ਦਸਵੀਂ ਦਾ ਸਰਟੀਫਿਕੇਟ, ਆਧਾਰ ਕਾਰਡ ਨਾਲ ਲਿਜਾ ਕੇ ਉਸੇ ਵੇਲੇ ਦਾਖਲਾ ਹੋਏਗਾ। ਐਸਸੀ ਬੱਚਿਆਂ ਦੀ ਜਿਹੜੀ ਫੀਸ ਹੈ, ਸਿਰਫ ਦੋ ਸੌ ਰੁਪਈਆ ਹੈ ਤੇ ਜਨਰਲ ਬੱਚੇ ਦੀ ਫੀਸ ਬਾਰਾਂ ਸੌ ਰੁਪਈਆ ਲੱਗਦੀ ਹੈ। ਸੋ ਜਿਨ੍ਹਾਂ ਨੇ ਵੀ ਦਾਖਲਾ ਲੈਣਾ ਹੈ, ਹੋਟਲ ਮੈਨੇਜਮੈਂਟ ਵਿੱਚ ਸੀਟਾਂ ਖਾਲੀ ਪਈਆਂ ਹਨ, ਉਹ ਨਵਾਂ ਸ਼ਹਿਰ ਆਈ ਟੀ ਆਈ ਵਿਖੇ ਪਹੁੰਚ ਕੇ ਉਸੇ ਵੇਲੇ ਹੀ ਦਾਖਲਾ ਹੋਏਗਾ। ਖੁੱਲ੍ਹਾ ਦਾਖਲਾ ਚੱਲ ਰਿਹਾ ਹੈ। ਪਹਿਲਾਂ ਆਓ ਤੇ ਪਹਿਲਾਂ ਪਾਓ ਦੀ ਤਰਜ਼ ਤੇ ਦਾਖਲਾ ਹੋ ਰਿਹਾ ਹੈ। ਕਾਫੀ ਸੀਟਾਂ ਖਾਲੀ ਪਈਆਂ ਹਨ।